ਟੋਲ ਦੇਣ ਲਈ FASTag ਦਾ ਇਸਤੇਮਾਲ ਕਰਨ ਵਾਲੇ ਲੋਕਾਂ ਲਈ ਇਹ ਬੇਹੱਦ ਜ਼ਰੂਰੀ ਖਬਰ ਹੈ। ਜੇਕਰ ਤੁਹਾਡੇ FASTag ਦੀ K Y C ਅਧੂਰੀ ਹੈ, ਤਾਂ ਇਕੱਤੀ January ਦੇ ਬਾਅਦ ਤੋਂ ਉਸ ਨੂੰ ਡੀਐਕਟੀਵੇਟ ਕਰ ਦਿੱਤਾ ਜਾਵੇਗਾ। N H A I ਨੇ ਕਿਹਾ ਹੈ ਕਿ ਵਨ ਵਹੀਕਲ ਵਨ FASTag ਦੀ ਮੁਹਿੰਮ ਤਹਿਤ FASTag ਦੇ ਬਿਹਤਰ ਐਕਸਪੀਰੀਅੰਸ ਨੂੰ ਬੜਾਵਾ ਦੇਣ ਦਾ ਫੈਸਲਾ ਲਿਆ ਗਿਆ ਹੈ। ਇਕੱਤੀ January ਤੱਕ ਜਿਹੜੇ FASTag ਦੀ K Y C ਪੂਰੀ ਨਹੀਂ ਹੋਵੇਗੀ, ਉਹਨਾਂ ਨੂੰ ਬਲੈਕਲਿਸਟ ਕਰ ਦਿੱਤਾ ਜਾਵੇਗਾ ਜਾਂ ਡੀਐਕਟੀਵੇਟ ਕਰ ਦਿੱਤਾ ਜਾਵੇਗਾ। ਦੂਜੇ ਪਾਸੇ ਸਿੰਗਲ FASTag ਨੂੰ ਉਤਸ਼ਾਹਿਤ ਕਰਨ ਲਈ N H A I ਨੇ ਕਿਹਾ ਹੈ ਕਿ ਇੱਕ ਹੀ ਗੱਡੀ ਤੇ ਇੱਕ ਤੋਂ ਵੱਧ FASTag ਰੱਖਣ ਵਾਲਿਆਂ ਦੇ ਅਕਾਊਂਟ ਬਲੈਕਲਿਸਟ ਹੋ ਜਾਣਗੇ। ਇਕੱਤੀ January ਤੱਕ FASTag ਦੀ K Y C ਨੂੰ ਜ਼ਰੂਰ ਕਰਵਾ ਲਓ, ਜਿਸ ਦੀ ਡੈਡਲਾਈਨ ਇਕੱਤੀ January ਹੈ। ਕੈਸ਼ ਵਿੱਚ ਟੋਲ ਟੈਕਸ ਦਾ ਭੁਗਤਾਨ ਕਰਨ ਤੇ ਤੁਹਾਨੂੰ ਦੁੱਗਣਾ ਪੈਸਾ ਭਰਨਾ ਹੋਵੇਗਾ। ਤੁਹਾਡੇ FASTag ਦੀ K Y C ਪੂਰੀ ਹੈ? ਜੇਕਰ ਨਹੀਂ ਤਾਂ ਬਿਨਾਂ ਦੇਰੀ ਕੀਤੇ ਉਸ ਨੂੰ ਪੂਰਾ ਕਰਵਾ ਲਓ। ਅਜਿਹਾ ਨਾ ਕਰਨ ਤੇ ਤੁਹਾਡੀ ਜੇਬ ਤੇ ਬੋਝ ਵਧੇਗਾ। ਜੇਕਰ ਤੁਸੀਂ ਆਪਣੇ FASTag ਦੀ K Y C ਪੂਰੀ ਨਹੀਂ ਕੀਤੀ, ਤਾਂ ਤੁਹਾਡਾ FASTag ਡੀਐਕਟੀਵੇਟ ਹੋ ਜਾਵੇਗਾ। ਇੰਨਾ ਹੀ ਨਹੀਂ, ਤੁਹਾਨੂੰ ਦੁੱਗਣਾ ਟੋਲ ਟੈਕਸ ਵੀ ਦੇਣਾ ਪਵੇਗਾ। N H A I ਨੇ ਇਕੱਤੀ January ਤੱਕ ਵਨ ਵਹੀਕਲ ਵਨ FASTag ਯੋਜਨਾ ਨੂੰ ਵੀ ਲਾਗੂ ਕਰਨ ਦੀ ਡੈਡਲਾਈਨ ਤੈਅ ਕਰ ਦਿੱਤੀ ਹੈ। ਕਈ ਲੋਕ ਅਜਿਹੇ ਹਨ ਜੋ ਇੱਕ ਵਾਹਨ ਤੇ ਇੱਕ ਤੋਂ ਵੱਧ FASTag ਇਸਤੇਮਾਲ ਕਰ ਲੈਂਦੇ ਨੇ। N H A I ਨੇ ਇਸ ਨੂੰ ਗਲਤ ਕਰਾਰ ਦਿੰਦੇ ਹੋਏ ਇਸ ਨੂੰ ਫੌਰਨ ਬਦਲਣ ਨੂੰ ਕਿਹਾ ਹੈ। N H A I ਨੇ ਕਿਹਾ ਕਿ R B I ਦੀਆਂ ਗਾਈਡਲਾਈਨਸ ਤਹਿਤ ਬਿਨਾਂ K Y C ਵਾਲੇ FASTag ਨੂੰ ਡੀਐਕਟੀਵੇਟ ਕਰ ਦਿੱਤਾ ਜਾਵੇਗਾ।